ਅਸੀਂ Mazbi Singh ਦੇ ਗੇਟ ਦੇ ਥੱਲਿਓਂ ਦੀ ਲੰਘਾਂਗੇ। ਏਦਾਂ ਲੈਣਾ ਤੁਸੀਂ ਖਾਲਸਾ ਰਾਜ? ਮੈਨੂੰ ਬੜੇ ਲੋਕ ਕਹਿੰਦੇ ਆ ਕਿ ਤੂੰ ਜੱਟ ਸਿੱਖ ਹੋ ਕੇ Baba major Singh Sodhi ਜੀ ਕੋਲ ਕਿਉਂ ਜਾਂਦਾ, ਉਹ ਮਜ਼ਬੀ ਸਿੱਖ ਆ। ਉਹ ਯਾਰ, ਤੁਹਾਨੂੰ ਹੁਣ ਮੈਂ ਕੀ ਦੱਸਾਂ ਕਿ ਉਹ ਐਸਾ ਮਹਾਪੁਰਸ਼ ਆ ਜਿਹਦੇ ਕੋਲ ਸਰਕਾਰਾਂ ਆ ਕੇ ਮੱਥੇ ਟੇਕਦੀਆਂ ਉਹਨੂੰ, ਸਰਕਾਰਾਂ ਚਾਲੂ ਨੇ ਉਹਦੇ ਕੋਲੋਂ। ਜੇ ਚਲੋ ਅਸੀਂ ਜਾਤ ਪਾਤ ਖੇਡ ਲੈਂਦੇ ਆ, ਫਿਰ ਬਾਬਾ ਦੀਪ ਸਿੰਘ ਮਜ਼ਬੀ ਸਿੱਖ ਸੀ, baba jeevan singh ਮਜ਼ਬੀ ਸਿੱਖ ਸੀ, ਹਰੀ ਸਿੰਘ ਨਲਵਾ ਮਜ਼ਬੀ ਸਿੱਖ ਸੀ। ਯਾਰ, ਇੰਨੀ ਨਫ਼ਰਤ ਕਿਉਂ ਆ ਮਜ਼ਬੀ ਸਿੱਖਾਂ ਤੋਂ? ਜਿਸ ਕੋਹੜ ਦੇ ਵਿੱਚੋਂ ਸਾਨੂੰ ਗੁਰੂ ਮਹਾਰਾਜ ਨੇ ਕੱਢਿਆ, ਅਸੀਂ ਅੱਜ ਫਿਰ ਉਹਦੇ ਵਿੱਚ ਵੜ ਗਏ ਹਾਂ, ਜਾਤਾਂ ਪਾਤਾਂ ਦੇ ਵਿੱਚ ਵੜ ਗਏ ਹਾਂ।
ਹਾਂਜੀ, ਕੀ ਹਾਲ ਆ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਇੱਕ ਬੜੀ ਪਤੇ ਦੀ ਗੱਲ ਆ, ਮੈਂ ਤੁਹਾਨੂੰ ਵੀਡੀਓ ਵਿਖਾਉਣਾ। ਬਹੁਤ ਪਿਆਰੀ ਗੱਲ ਲੱਗੀ ਹੈ ਮੈਨੂੰ ਬੰਦੇ ਦੀ। ਮੇਰੇ ਵੀਰ ਨੇ ਬੜੀ ਸੋਹਣੀ ਗੱਲ ਕਹੀ ਆ, ਪਰ ਕਈਆਂ ਦੇ ਵਿੱਚ ਉਹ ਗੱਲ ਹੁੰਦੀ ਹੈ ਨਾ ਵੀ ਹਮ ਨਹੀਂ ਸੁਧਰੇਂਗੇ, ਤੇ ਕੁਝ ਬੰਦੇ ਇਦਾਂ ਦੇ ਹੁੰਦੇ ਆ ਕਿ ਜਿਹੜੇ ਕਹਿੰਦੇ ਵੀ ਹਮ ਨਹੀਂ ਸੁਧਰੇਂਗੇ। ਸੋ ਉਹਨਾਂ ਵਾਸਤੇ ਇਹ ਗੱਲਬਾਤ ਆ, ਤੇ ਹੋ ਸਕਦਾ ਕਿਸੇ ਭਰਾ ਨੂੰ ਮਾੜੀ ਗੱਲ ਵੀ ਲੱਗੇ, ਮਤਲਬ ਕਿ ਆਪਣੀ ਆਪਣੀ ਸੋਚ ਹੁੰਦੀ ਆ ਵੀ ਆਪਣੀ ਆਪਣੀ ਪਰਵਰਿਸ਼ ਹੁੰਦੀ ਆ ਬੰਦੇ ਦੀ, ਤੇ ਹੋ ਸਕਦਾ ਕਿਸੇ ਨੂੰ ਮਾੜੀ ਗੱਲ ਵੀ ਲੱਗੇ। ਵੈਸੇ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ। ਤੁਸੀਂ ਕਮੈਂਟ ਕਰਕੇ ਦੱਸਣਾ ਆ ਵੀ ਤੁਹਾਨੂੰ ਵਧੀਆ ਲੱਗੀ ਆ ਗੱਲ ਇਹ ਜਾਂ ਇਹ ਬੰਦੇ ਦੀ ਗਲਤ ਗੱਲ ਆ, ਲੇਕਿਨ ਮੈਨੂੰ ਇਸ ਵੀਰ ਦੀਆਂ ਗੱਲਾਂ ਬਹੁਤ ਪਿਆਰੀਆਂ ਲੱਗੀਆਂ। ਆ ਜਾਓ।
ਸੰਗਤ ਜੀ, ਅਸੀਂ ਨਾ ਇੱਕ ਪ੍ਰੋਗਰਾਮ 'ਤੇ ਗਏ ਤੇ ਜਦੋਂ ਪ੍ਰੋਗਰਾਮ ਖਤਮ ਹੋਇਆ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ, ਤਾਂ ਉੱਥੇ ਇੱਕ ਬਜ਼ੁਰਗ ਸਾਡੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਕਿ ਭਾਈ ਸਾਹਿਬ, ਤੁਹਾਨੂੰ ਇੱਕ ਗੱਲ ਦੱਸਣੀ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਮਜ਼ਬੀ ਸਿੱਖਾਂ ਦਾ ਮੁੰਡਾ ਸ਼ਹੀਦ ਹੋਇਆ ਹੈ। ਤਾਂ ਜਦੋਂ ਉਹਦੇ ਨਾਮ ਦਾ ਗੇਟ ਬਣਨ ਲੱਗਾ ਤਾਂ ਸਾਡੇ ਪਿੰਡ ਵਾਲਿਆਂ ਨੇ ਕਿਹਾ ਕਿ ਹੁਣ ਅਸੀਂ Mazbi Singh ਦੇ ਗੇਟ ਦੇ ਥੱਲਿਓਂ ਦੀ ਲੰਘਾਂਗੇ। ਮਤਲਬ ਐਡੀ ਕੁ ਜ਼ਿਆਦਾ ਮਾਨਸਿਕਤਾ ਸਾਡੀ ਗਿਰ ਗਈ ਹੈ ਕਿ ਅਸੀਂ ਜਿਸ ਕੋਹੜ ਦੇ ਵਿੱਚੋਂ ਸਾਨੂੰ ਗੁਰੂ ਮਹਾਰਾਜ ਨੇ ਕੱਢਿਆ, ਅਸੀਂ ਅੱਜ ਫਿਰ ਉਹਦੇ ਵਿੱਚ ਵੜ ਗਏ ਹਾਂ, ਜਾਤਾਂ ਪਾਤਾਂ ਦੇ ਵਿੱਚ ਵੜ ਗਏ ਹਾਂ। ਲੱਖ ਦੀ ਲਾਹਨਤ ਆ ਐਸੇ ਲੋਕਾਂ ਦੇ ਉੱਤੇ। ਏਦਾਂ ਲੈਣਾ ਤੁਸੀਂ ਖਾਲਸਾ ਰਾਜ? ਖਾਲਸਾ ਰਾਜ ਦੇ ਵਿੱਚ ਏਦਾਂ ਹੁੰਦਾ ਸੀ, ਜਾਤਾਂ ਪਾਤਾਂ ਹੁੰਦੀਆਂ ਸੀ? ਮੈਨੂੰ ਬੜੇ ਲੋਕ ਕਹਿੰਦੇ ਆ ਕਿ ਤੂੰ ਜੱਟ ਸਿੱਖ ਹੋ ਕੇ Baba major Singh Sodhi ਜੀ ਕੋਲ ਕਿਉਂ ਜਾਂਦਾ, ਉਹ ਮਜ਼ਬੀ ਸਿੱਖ ਆ, ਠੀਕ ਆ, ਉਹ ਨੀਵੀਂ ਜਾਤ ਦੇ ਆ। ਉਹ ਯਾਰ, ਤੁਹਾਨੂੰ ਹੁਣ ਮੈਂ ਕੀ ਦੱਸਾਂ ਕਿ ਉਹ ਐਸਾ ਮਹਾਪੁਰਸ਼ ਆ ਜਿਹਦੇ ਕੋਲ ਸਰਕਾਰਾਂ ਆ ਕੇ ਮੱਥੇ ਟੇਕਦੀਆਂ ਉਹਨੂੰ, ਸਰਕਾਰਾਂ ਚਾਲੂ ਨੇ ਉਹਦੇ ਕੋਲੋਂ, ਠੀਕ ਹੈ। ਇਹ ਕਿਉਂ ਤੁਸੀਂ, ਤੁਹਾਡੀ ਮਾਨਸਿਕਤਾ ਸਾਡੇ ਲੋਕਾਂ ਦੀ ਇੰਨੀ ਗਿਰ ਗਈ ਹੈ? ਫਿਰ ਜੇ ਅਸੀਂ ਤੁਹਾਡੀ ਭਾਸ਼ਾ ਦੇ ਵਿੱਚ ਹੀ ਤੁਹਾਨੂੰ ਜਵਾਬ ਦਿੰਦੇ ਹਾਂ, ਜੇ ਚਲੋ ਅਸੀਂ ਜਾਤ ਪਾਤ ਖੇਡ ਲੈਂਦੇ ਹਾਂ, ਫਿਰ ਬਾਬਾ ਦੀਪ ਸਿੰਘ ਮਜ਼ਬੀ ਸਿੱਖ ਸੀ, baba jeevan singh ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਲੈ ਕੇ ਆਂਦਾ ਦਿੱਲੀ ਤੋਂ, ਉਹ ਮਜ਼ਬੀ ਸਿੱਖ ਸੀ, ਹਰੀ ਸਿੰਘ ਨਲਵਾ ਮਜ਼ਬੀ ਸਿੱਖ ਸੀ। ਯਾਰ, ਇੰਨੀ ਨਫ਼ਰਤ ਕਿਉਂ ਆ ਮਜ਼ਬੀ ਸਿੱਖਾਂ ਤੋਂ?
ਹਾਂਜੀ, ਸੁਣੀ ਵੀਰ ਦੀ ਗੱਲ, ਮੈਨੂੰ ਬਹੁਤ ਵਧੀਆ ਗੱਲਾਂ ਲੱਗੀਆਂ ਬਾਈ ਦੀਆਂ।
ਵੀ ਫਿਰ ਉਹ ਸਿੱਖ ਨਹੀਂ ਗਾ। ਵੀਰ ਦੀਆਂ ਗੱਲਾਂ ਕਹਿਣ ਦੀਆਂ ਇਹੀ ਆ ਵੀ ਜੇ ਉਹ ਜਾਤਾਂ ਪਾਤਾਂ 'ਚ ਹਜੇ ਅਸੀਂ ਫਸੇ ਹੋਏ ਆ ਨਾ, ਫਿਰ ਅਸੀਂ ਸਿੱਖ ਨਹੀਂ ਗੇ। ਮੈਨੂੰ ਵੀ ਕਈ ਭਰਾ ਕਹਿ ਦਿੰਦੇ ਆ ਵੀ ਤੂੰ ਜੱਟ ਬੰਦਾ ਹੋ ਕੇ ਵੀ ਮਜ਼ਬੀ ਸਿੱਖਾਂ ਦੀਆਂ ਗੱਲਾਂ ਕਰਦਾ। ਮੈਨੂੰ ਵੀ ਕਈ ਭਰਾ ਕਹਿ ਦਿੰਦੇ ਆ, ਕਮੈਂਟ ਕਰਦੇ ਆ ਜਾਂ ਵੈਸੇ ਵੀ ਕਹਿ ਦਿੰਦੇ ਆ ਵੀ ਤੂੰ ਬਸ। ਹੁਣ ਮੈਂ ਕੀ ਕਹਾਂ, ਭਰਾ ਮੇਰੇ ਨੇ ਕਹਿ ਹੀ ਦਿੱਤਾ ਸਾਰਾ ਕੁਝ, ਠੀਕ ਆ। ਇਹ ਵੀ ਜੱਟ ਭਰਾ ਆ। ਤੇ ਦੇਖੋ, ਮੈਂ ਇੱਕੋ ਹੀ ਗੱਲ, ਮੈਂ ਤਾਂ ਹਰ ਵੀਡੀਓ 'ਚ ਕਹਿੰਦਾ ਹੁੰਦਾ ਆ ਵੀ ਜਾਤਾਂ ਪਾਤਾਂ ਦੇ ਵਿੱਚ ਕੁਝ ਨਹੀਂ ਰੱਖਿਆ ਹੈਗਾ ਗਾ, ਠੀਕ ਆ। ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਠੀਕ ਆ, ਤੁਸੀਂ ਰੱਖੋ, ਪਰ ਜਿਹੜੀ ਇੱਕ ਰਿਸਪੈਕਟ ਹੁੰਦੀ ਆ ਨਾ, ਉਹ ਦਿਆ ਕਰੋ, ਠੀਕ ਆ। ਤੁਸੀਂ ਰੱਖਣੀ ਆ, ਤੁਸੀਂ ਵੱਡੇ ਹੋ, ਨੋ ਪ੍ਰੋਬਲਮ, ਤੁਸੀਂ ਵੱਡੇ ਰਵੋ, ਕੋਈ ਗੱਲ ਨਹੀਂ, ਲੇਕਿਨ ਇੱਕ ਇਨਸਾਨ ਦੀ ਰਿਸਪੈਕਟ, ਇੱਕ ਸਿੱਖ ਦੀ ਰਿਸਪੈਕਟ ਇਹ ਕਰਨੀ ਸਿੱਖ ਲਓ ਪਹਿਲਾਂ, ਸਿੱਖ ਬਾਅਦ ਚ ਬਣ ਜਾਇਓ। ਆਪਾਂ ਫੇਰ ਬਣ ਜਾਵਾਂਗੇ ਕਿਤੇ, ਕੋਈ ਦੂਜੇ ਜਨਮ 'ਚ ਬਣ ਜਾਵਾਂਗੇ। ਪਹਿਲਾਂ ਇਨਸਾਨ ਬਣ ਜਾਈਏ, ਬਾਕੀ ਗੱਲਾਂ ਬਾਤਾਂ ਆਪਾਂ ਫੇਰ ਵੇਖਾਂਗੇ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.